ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਤੇ ਅੱਜ ਜਿਹੜੀ ਅੱਜ ਦੀ ਆਪਾਂ ਸਟੋਰੀ ਲੈ ਕੇ ਆਏ ਹਾਂ, ਉਹ ਹਰਮਨ ਸਿੰਘ ਖੋਸਾ ਤੇ ਲੈ ਕੇ ਆਏ ਹਾਂ, ਜਿਨ੍ਹਾਂ ਦੇ ਕਿ ਇੰਸਟਾਗ੍ਰਾਮ ਤੇ ਇੱਕ ਪੁਆਇੰਟ ਇੱਕ ਮਿਲੀਅਨ ਫਾਲੋਅਰਸ ਨੇ ਤੇ ਚਾਰ ਲੱਖ ਤੋਂ ਉੱਤੇ YouTube ਤੇ ਆ। ਆਪਾਂ ਸ਼ੁਰੂ ਕਰਦੇ ਹਾਂ ਇਹਨਾਂ ਦੀ ਕਹਾਣੀ ਕਿ ਇਹ ਕਿਸ ਤਰ੍ਹਾਂ ਆਏ ਤੇ ਸੰਧੂ ਹੋਣਾ ਨਾਲ ਇਹਨਾਂ ਦੀ ਕੀ ਰਿਸ਼ਤੇਦਾਰੀ ਏ ਤੇ ਕਿਹੜੇ ਪਿੰਡ ਤੋਂ ਨੇ ਤੇ ਕਿੰਨੀ ਇਹਨਾਂ ਦੀ ਇੱਕ ਮੰਥ ਦੀ ਕਮਾਈ ਏ। ਤੇ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਸ਼ੁਰੂ ਕਰਦੇ ਹਾਂ ਹਰਮਨ ਸਿੰਘ ਖੋਸਾ ਦੇ ਬਾਰੇ, ਜਿਨ੍ਹਾਂ ਨੇ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਇੰਸਟਾਗ੍ਰਾਮ ਤੇ ਟਿਕਟੌਕ ਤੇ ਵੀਡੀਓ ਬਣਾਉਣੀਆਂ ਸੰਧੂ ਹੋਣਾ ਦੇ ਨਾਲ ਹੀ ਸ਼ੁਰੂ ਕੀਤੀਆਂ ਸੀ। ਇਹਨਾਂ ਨੂੰ ਪਹਿਲਾਂ ਜਿਵੇਂ ਕਿ ਲਿਪਸਿੰਗ ਤੇ ਜਿਵੇਂ ਡਾਂਸ ਵੀਡੀਓ ਪਾਉਣ ਦੇ ਬਹੁਤ ਸ਼ੌਕੀਨ ਸੀ ਤੇ ਪਾਉਂਦੇ ਵੀ ਸੀ, ਪਰ ਉਹਨਾਂ ਤੋਂ ਕੋਈ ਵੀ ਇਹਨਾਂ ਨੂੰ ਕਾਮਯਾਬੀ ਨਹੀਂ ਮਿਲੀ ਤੇ ਇਹਨਾਂ ਨੇ ਬਾਅਦ ਵਿੱਚ ਆਪਣੀ ਦਾਦੀ ਦੇ ਨਾਲ ਪਾਉਣੀਆਂ ਵੀਡੀਓ ਸ਼ੁਰੂ ਕਰਤੀਆਂ ਤੇ ਜਿਨ੍ਹਾਂ ਤੋਂ ਇਹਨਾਂ ਨੂੰ ਬਹੁਤ ਵਧੀਆ ਰੀਚ ਮਿਲੀ ਤੇ ਇਹਨਾਂ ਦੇ ਫੋਲੋਅਰਸ ਕਾਫੀ ਵੱਧ ਗਏ ਸਨ। ਠੀਕ ਹੈ, ਜਿਸ ਤੋਂ ਬਾਅਦ ਇਹਨਾਂ ਨੇ ਟਿਕਟੋਕ ਬੈਨ ਹੋ ਗਿਆ ਸੀ, ਇਹਨਾਂ ਕੋਲ ਸਿਰਫ ਰਹਿ ਗਿਆ ਸੀ ਇੰਸਟਾਗ੍ਰਾਮ। ਇੰਸਟਾਗ੍ਰਾਮ ਤੇ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਮਿਹਨਤ ਇਸ ਤਰ੍ਹਾਂ ਕੀਤੀ ਕਿ ਉਹਨਾਂ ਦੀ ਜਿਹੜੀ ਦਾਦੀ ਸੀ, ਉਹ ਪਹਿਲਾਂ ਇੱਕ ਪੂਰੀ ਤਿਆਰ ਕਰਦੇ ਸੀ ਜਿਹੜੀ ਵੀ ਵੀਡੀਓ ਬਣਾਉਣੀ ਸੀ ਤੇ ਉਹਨੂੰ ਪਹਿਲਾਂ ਟ੍ਰੇਨਿੰਗ ਦਿੰਦਾ ਸੀ ਆਪਦੀ ਦਾਦੀ ਨੂੰ। ਉਹ ਟ੍ਰੇਨਿੰਗ ਦੇਣ ਤੋਂ ਬਾਅਦ ਫਿਰ ਉਹ ਦੋਵੇਂ ਵੀਡੀਓ ਬਣਾਉਂਦੇ ਸਨ। ਇਸ ਤਰ੍ਹਾਂ ਕਾਫੀ ਉਸਨੇ ਮਿਹਨਤ ਕੀਤੀ ਤੇ ਇੰਸਟਾਗ੍ਰਾਮ ਤੇ ਕਾਫੀ ਚਾਰ ਲੱਖ ਤੋਂ ਵੱਧ ਉਹਨੇ ਜਦੋਂ ਫੋਲੋਅਰ ਕਰ ਲਏ ਸੀ, ਫਿਰ ਹਾਲੇ ਉਹਨੂੰ ਦੋ ਸਾਲ ਹੀ ਹੋਏ ਨੇ YouTube ਤੇ ਆਏ ਤੇ ਆਉਣ ਤੇ ਤੇ ਜਿੱਥੇ ਕਿ ਉਸਨੇ ਬਹੁਤ ਹੀ ਵੱਡੀ ਕਾਮਯਾਬੀ ਪ੍ਰਾਪਤ ਕੀਤੀ ਹੈ ਕਿ ਚਾਰ ਲੱਖ ਤੋਂ ਉੱਤੇ ਉੱਥੇ ਵੀ ਉਹਨੇ ਫੋਲੋਅਰ ਹੁਣ ਹੈਗੇ ਨੇ YouTube ਤੇ। ਇਸੇ ਤਰ੍ਹਾਂ ਉਹਨਾਂ ਦਾ ਜਨਮ ਦੀ ਗੱਲ ਕਰਦੇ ਹਾਂ, ਉਹਨਾਂ ਦਾ ਜਨਮ ਦੋ ਹਜ਼ਾਰ ਦਾ ਹੈ ਤੇ ਹੁਣ ਹਿਸਾਬ ਲਾ ਲਓ ਕਿ ਪੱਚੀ ਕੁ ਸਾਲ ਦੀ ਉਹਨਾਂ ਦੀ ਉਮਰ ਹੈਗੀ ਏ ਤੇ ਉਹਨਾਂ ਦਾ ਕੱਦ ਹੈਗਾ ਪੰਜ ਫੁੱਟ ਗਿਆਰਾਂ ਇੰਚ ਤੇ ਭਾਰ ਹੈਗਾ ਪਚੱਤਰ ਕੇਜੀ, ਮਤਲਬ ਪਝੱਤਰ ਕੇਜੀ। ਠੀਕ ਹੈ, ਤੇ ਹੁਣ ਇਹਨਾਂ ਦੀ ਇਹਨਾਂ ਦਾ ਜਿਹੜਾ ਫੇਵਰੇਟ ਕਲਰ ਹੈ ਉਹ ਸਕਾਈ ਬਲੂ, ਰੈੱਡ ਇਸ ਤਰ੍ਹਾਂ ਹੈਗੇ ਨੇ। ਇਸੇ ਕਰਕੇ ਇਹਨਾਂ ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਦੇ ਫੇਵਰੇਟ ਐਕਟਰ ਕਿਹੜੇ ਨੇ। ਫੇਵਰੇਟ ਐਕਟਰ ਹੈਗੇ ਦਿਲਜੀਤ ਦੋਸਾਂਝ ਤੇ ਪੰਜਾਬੀ ਇੰਡਸਟਰੀ ਚੋਂ, ਤੇ ਦੂਸਰੇ ਹੈਗੇ ਨੀਰੂ ਬਾਜਵਾ, ਇਹਨਾਂ ਦੇ ਬਹੁਤ ਹੀ ਜ਼ਿਆਦਾ ਫੇਵਰੇਟ ਨੇ। ਇਹਨਾਂ ਦਾ ਪਿੰਡ ਦੀ ਗੱਲ ਕਰੀਏ ਕਿ ਇਹਨਾਂ ਦਾ ਪਿੰਡ ਕਿੱਥੇ ਆ, ਇਸ ਦਾ ਪਿੰਡ ਹੈਗਾ ਏ ਦਲ ਸਿੰਘ ਵਾਲਾ ਪਿੰਡ ਹੈ, ਜੀਰੇ ਦੇ ਕੋਲ ਜਲੰਧਰ ਵਾਲੀ ਸਾਈਡ ਹੈਗਾ ਹੈ। ਠੀਕ ਹੈ, ਤੇ ਬਾਕੀ ਇਹਨਾਂ ਦੀਆਂ ਕਾਫੀ ਵੀਡੀਓ ਵਾਇਰਲ ਹੋਈਆਂ ਹੋਈਆਂ YouTube ਤੇ ਵੀ ਕਿ ਜਿਨ੍ਹਾਂ ਨੂੰ ਇੱਕ ਮਿਲੀਅਨ ਤੋਂ ਵੱਧ ਹੈਗੇ ਨੇ। ਸੱਤ ਵੀਡੀਓ ਇਹੋ ਜਿਹੀਆਂ ਨੇ ਜਿਨ ਜਿਹੜੀਆਂ ਕਿ ਇੱਕ ਮਿਲੀਅਨ ਨੂੰ ਪਾਰ ਕੀਤਾ ਹੋਇਆ ਹੈ, ਕਿ ਇੱਕ ਮਿਲੀਅਨ ਤੋਂ ਵੱਧ ਕਿ ਇਸ ਦੀਆਂ ਵੀਡੀਓ। ਉਹਨਾਂ ਵਿੱਚੋਂ ਕੁਛ ਕੁ ਵੀਡੀਓ ਦੇ ਆਪਾਂ ਨਾਮ ਵੀ ਲਵਾਂਗੇ, ਜਿਵੇਂ ਪੂੜੇ ਅਤੇ ਖੀਰ, ਬੇਬੇ ਨੇ ਪਹਿਲੀ ਵਾਰ ਚਲਾਇਆ ਮੋਟਰਸਾਈਕਲ, ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ। ਇਹ ਕੁਛ ਇਹੋ ਜਿਹੀਆਂ ਵੀਡੀਓ ਨੇ ਜਿਨ੍ਹਾਂ ਨੂੰ ਤਿੰਨ ਤੋਂ ਦੋ ਮਿਲੀਅਨ ਤੋਂ ਵੱਧ ਵਿਊ ਆਏ ਹੋਏ ਨੇ, ਬਹੁਤ ਹੀ ਫੇਮਸ ਵੱਧ ਵਾਲੇ ਨੇ ਤੇ ਇਹਨਾਂ ਨੂੰ ਇੰਸਟਾਗ੍ਰਾਮ ਤੋਂ ਲੱਖ ਤੋਂ ਉੱਪਰ, ਲੱਖ ਦੋ ਲੱਖ ਦੇ ਵਿੱਚ ਇੱਕ ਲੱਖ ਡੇਢ ਲੱਖ ਦੇ ਵਿੱਚ ਵਿੱਚ ਇਹ ਆਪਦੇ ਇੰਸਟਾਗ੍ਰਾਮ ਤੋਂ ਕਮਾਈ ਕਰ ਲੈਂਦੇ ਨੇ ਤੇ YouTube ਤੋਂ ਦੋ ਤੋਂ ਤਿੰਨ ਲੱਖ ਦੇ ਵਿੱਚ ਵਿੱਚ ਇਹ ਕਮਾਈ ਆਪਦੀ ਕਰ ਲੈਂਦਾ ਹੈ, ਠੀਕ ਹੈ। ਇਸ ਕਰਕੇ ਇਸ ਦੀ ਬਹੁਤ ਵੱਡੀ ਕਮਾਈ ਹੈਗੀ ਹੈ, ਜੋ ਕਿ ਉਸਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਪ੍ਰਾਪਤ ਕੀਤੀ ਹੈ। ਬਾਕੀ ਇਹਨਾਂ ਬਹੁਤ ਹੀ ਜ਼ਿਆਦਾ ਵਧੀਆ ਇਸ ਦੀ ਫੈਮਿਲੀ। ਇਸ ਦੀ ਫੈਮਿਲੀ ਦੀ ਗੱਲ ਕਰੀਏ ਤਾਂ ਇਸ ਦੀ ਫੈਮਿਲੀ ਦੇ ਵਿੱਚ ਇਸ ਇੱਕ ਹਰਮਨ ਹੈ, ਇੱਕ ਉਸਦੇ ਮਾਤਾ ਜੀ ਨੇ ਤੇ ਇੱਕ ਉਸਦੇ ਪਿਤਾ ਜੀ ਨੇ, ਇੱਕ ਉਸਦੇ ਦਾਦਾ ਜੀ ਤੇ ਦਾਦੀ ਜੀ ਨੇ, ਜਿੰਨਾ ਜਿਹੜੀ ਕਿ ਬਹੁਤ ਹੀ ਸੋਹਣੀ ਤੇ ਵਧੀਆ ਫੈਮਿਲੀ ਹੈ। ਤੇ ਇਹ ਆਪਦੀ ਮੰਮੀ ਦੇ ਨਾਲ ਵੀ ਬਹੁਤ ਸਾਰੀਆਂ ਵੀਡੀਓ ਬਣਾਉਂਦਾ ਏ। ਤੇ ਇਸ ਦੀ ਇੱਕ ਮਾਸੀ ਵੀ, ਉਹ ਇਸ ਤਰ੍ਹਾਂ ਲੱਗਦੇ ਆ ਜਿਵੇਂ ਇਸ ਦੀ ਭੈਣ ਹੀ ਹੁੰਦੀ ਹੈ। ਕਈ ਲੋਕ ਉਸ ਨੂੰ ਉਸ ਦੀ ਭੈਣ ਵੀ ਸਮਝਦੇ ਨੇ, ਪਰ ਉਹ ਉਸ ਦੀ ਮਾਸੀ ਏ। ਤੇ ਉਸ ਦੇ ਵੀ ਦੋ ਅੱਗੇ ਬੱਚੇ ਨੇ, ਉਹ ਇਹਨਾਂ ਦੇ ਨਾਲ ਕਾਫੀ ਮਿਲਦੇ ਜੁਲਦੇ ਨੇ, ਇਸ ਕਰਕੇ ਕਈ ਲੋਕ ਉਸ ਨੂੰ ਭੈਣ ਕਹਿ ਦਿੰਦੇ ਨੇ। ਤੇ ਜਿਸ ਤਰ੍ਹਾਂ ਕਿ ਆਪਾਂ ਸੰਧੂ ਹੁਣਾਂ ਦੀ ਵੀਡੀਓ ਪਾਈ ਸੀ, ਅਪਲੋਡ ਕੀਤੀ ਸੀ, ਤੇ ਉਸ ਦੇ ਥੱਲੇ ਬਹੁਤ ਹੀ ਜ਼ਿਆਦਾ ਕਮੈਂਟ ਆਏ ਸਨ ਕਿ ਹਾਂ ਕਿ ਸੰਧੂ ਹੁਣਾਂ ਨਾਲ ਇਹਨਾਂ ਦਾ ਕੀ ਰਿਸ਼ਤਾ ਏ। ਤੇ ਉਸ ਦੇ ਨੀਚੇ ਇਹ ਬਹੁਤ ਹੀ ਜ਼ਿਆਦਾ ਕੁਐਸਚਨ ਆਏ ਸੀ, ਜਿਹੜੇ ਕਿ ਆਪਾਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ, ਕਿ ਉਹ ਸਾਰੇ ਕੁਐਸਚਨਸ ਵਗੈਰਾ ਦੇ ਆਨਸਰ ਦੇਵਾਂਗੇ ਜਿਹੜੇ ਜਿਹੜੇ ਲੋਕਾਂ ਨੇ ਪੁੱਛੇ ਨੇ। ਜੇ ਤੁਸੀਂ ਹਰਮਨ ਖੋਸੇ ਦੇ ਬਾਰੇ ਕੁਛ ਕੁਐਸਚਨ ਪੁੱਛਣਾ ਚਾਹੁੰਦੇ, ਕਮੈਂਟ ਕਰਕੇ ਦੱਸ ਦਿਆ ਜੇ, ਆਪਾਂ ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਆਨਸਰ ਦੇਣ ਦੀ ਤੁਹਾਡੀ ਕੋਸ਼ਿਸ਼ ਕਰਾਂਗੇ। ਤੇ ਜੇ ਤੁਸੀਂ ਸੰਧੂ ਹਰਾਂ ਬਾਰੇ ਕੋਈ ਕੁਐਸਚਨ ਪੁੱਛਣਾ ਚਾਹੁੰਦੇ ਜੇ ਤਾਂ ਉੱਥੇ ਜਾ ਕੇ ਉਹਨਾਂ ਜੇ ਉਹ ਵੀਡੀਓ ਆਪਾਂ ਇਸ ਤੋਂ ਪਹਿਲਾਂ ਅਪਲੋਡ ਕੀਤੀ ਸੀ ਤੇ ਉਸ ਤੇ ਜਾ ਕੇ ਥੱਲੇ ਕਮੈਂਟ ਕਰ ਸਕਦੇ ਹੋ, ਉਹ ਆਪਾਂ ਕੱਲ੍ਹ ਪਰਸੋਂ ਤੱਕ ਵੀਡੀਓ ਲੈ ਕੇ ਆਵਾਂਗੇ। ਤੇ ਇਸ ਤੋਂ ਬਾਅਦ ਸੰਧੂ ਹੁਣਾਂ ਨਾਲ ਇਸ ਦਾ ਇਹ ਰਿਸ਼ਤਾ ਹੈ ਕਿ ਸੰਧੂ ਹੁਣਾਂ ਦਾ ਜਿਹੜੇ ਨਾਨਕਾ ਪਿੰਡ ਏ, ਉੱਥੇ ਹਰਮਨ ਦਾ ਇਹ ਪਿੰਡ ਏ, ਕਿ ਹਰਮਨ ਦਾ ਉਹ ਆਪਦਾ ਪਿੰਡ ਏ ਜਿਹੜਾ ਕਿ ਸੰਧੂ ਹੁਣਾਂ ਦਾ ਨਾਨਕੇ ਪਿੰਡ ਏ। ਇਕੱਠੇ ਵੀਡੀਓ ਬਣਾਉਣ 'ਚ ਹੀ ਹੋਏ ਸੀ, ਫਿਰ ਨਾਨਕੇ ਪਿੰਡ ਦੇ ਹੋਏ ਤੇ ਫਿਰ ਇਸੇ ਤਰ੍ਹਾਂ ਕਿ ਮਾਮੇ ਭੂਆ ਦੀ ਰਿਸ਼ਤੇਦਾਰੀ ਏ, ਕਿ ਰੀਅਲ ਤਾਂ ਨਹੀਂ ਬਟ ਕੀ ਹੈ ਨਾ ਕਿ ਮਾਮੇ ਭੂਆ ਵਾਂਗੂ ਹੀ ਇਹ ਵਰਤਦੇ ਨੇ। ਬਹੁਤ ਸੋਹਣਾ ਇੱਕ ਦੂਜੇ ਦੇ ਘਰ ਆਉਂਦੇ ਜਾਂਦੇ ਨੇ ਤੇ ਬਹੁਤ ਵਿਆਹਾਂ ਸਾਰੇ ਸ਼ਗਨ ਵਿਹਾਰਾਂ ਤੇ ਵੀ ਇਸੇ ਤਰ੍ਹਾਂ ਹੀ ਮਾਮੇ ਭੂਆ ਤਰ੍ਹਾਂ ਵਰਤਦੇ ਨੇ। ਤੇ ਪਹਿਲਾਂ ਇਹ ਵੀਡੀਓ ਤੋਂ ਇਕੱਠੇ ਹੋਏ ਸੀ, ਫਿਰ ਇਹਨਾਂ ਦੀ ਪਿੰਡ ਦੀ ਰਿਸ਼ਤੇਦਾਰੀ ਵੀ ਹੋਣ ਕਰਕੇ ਫਿਰ ਇਸੇ ਤਰ੍ਹਾਂ ਇਸੇ ਤਰ੍ਹਾਂ ਇਹਨਾਂ ਦਾ ਕਾਫੀ ਜ਼ਿਆਦਾ ਮੇਲ ਜੋਲ ਹੈ ਤੇ ਆਪਸ ਵਿੱਚ ਹੁਣ ਬਹੁਤ ਹੀ ਜ਼ਿਆਦਾ ਵਰਤਦੇ ਨੇ। ਬਾਕੀ ਇੱਕ ਤੁਹਾਨੂੰ ਲਾਸਟ 'ਤੇ ਗੱਲ ਹੋਰ ਆਪਾਂ ਕਰਨੀ ਚਾਹੁੰਦੇ ਸੀ ਕਿ ਜੇ ਤੁਸੀਂ ਮੇਰੇ ਵਲੋਗ ਵੇਖਣਾ ਚਾਹੁੰਦੇ ਜੇ ਤੇ ਆਪਾਂ ਇਹਦੇ ਨੀਚੇ ਹੀ ਕਮੈਂਟ ਦੇ ਵਿੱਚ ਵੀ ਤੇ ਵੈਸੇ ਵੀ ਨੀਚੇ ਆਪਾਂ ਇਸ ਦੇ I D ਦਿੱਤੀ ਹੋਈ ਹੈ, ਚੈਨਲ ਦਾ ਲਿੰਕ ਦਿੱਤਾ ਹੋਇਆ, ਤੁਸੀਂ ਉਹਦੇ 'ਤੇ ਜਾ ਕੇ ਮੇਰੀਆਂ ਵੀਡੀਓਸ, ਮੇਰੇ ਵਲੋਗ ਦੇਖ ਸਕਦੇ ਹੋ। ਡੇਲੀ ਵਲੋਗ, ਮੇਰੇ ਟਵਿੰਸ ਬੱਚੇ ਨੇ, ਆਪਾਂ ਉਹਨਾਂ ਦੀ ਡੇਲੀ ਵਲੋਗਿੰਗ ਲੈ ਕੇ ਆਵਾਂਗੇ ਤੇ ਉੱਥੇ ਜਾ ਕੇ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਹਾਂ ਅਸੀਂ ਤੁਹਾਡੀ ਵਲੋਗਿੰਗ ਦੇਖਣਾ ਚਾਹੁੰਦੇ ਹਾਂ ਜਾਂ ਨਹੀਂ ਚਾਹੁੰਦੇ, ਜ਼ਰੂਰ ਦੱਸਿਆ ਜੇ ਤੇ ਫਿਰ ਉਸ ਹਿਸਾਬ 'ਤੇ ਆਪਾਂ ਵਲੋਗਿੰਗ ਵੀ ਲੈ ਕੇ ਆਵਾਂ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਦੱਸਿਓ ਕਿਸ ਤਰ੍ਹਾਂ ਤੁਹਾਨੂੰ ਇਹ ਵੀਡੀਓ ਲੱਗੀ। ਜੇ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।